ਉਹਨਾਂ ਨੇ ਸ਼ੁਰੂ ਕੀਤੀ ਆ ਕਿ ਵੀ ਕਿਸਾਨਾਂ ਤੋਂ ਜਿਹੜੀ ਜ਼ਮੀਨ ਲੈ ਕੇ ਉਹ ਜਿਹੜਾ ਕਾਨੂੰਨ ਇੱਕ ਤਿਆਰ ਕੀਤਾ ਉਹਨਾਂ ਨੇ, ਕਿਸਾਨਾਂ ਤੋਂ ਜ਼ਮੀਨ ਜਿਹੜੀ ਅਕਵਾਇਰ ਕੀਤੀ ਜਾ ਰਹੀ ਆ, ਉਹਦੇ ਬਾਰੇ ਤੁਹਾਡੇ ਵਿਚਾਰ ਕੀ ਨੇ?
ਇਹ ਜਿਹੜੀ ਸਰਕਾਰ ਦੀ ਪਾਲਿਸੀ ਹੈ ਨਾ, ਜਿੱਦਾਂ ਉਹਨਾਂ ਨੇ ਦਿੱਲੀ 'ਚ ਸ਼ਰਾਬ ਦੀ ਇੱਕ ਨੀਤੀ ਬਣਾ ਕੇ ਰੁਪਈਏ ਇਕੱਠੇ ਕੀਤੇ ਸੀ, ਲੋਕਾਂ ਨੂੰ ਠੱਗਿਆ ਸੀ, ਇਸ ਤਰ੍ਹਾਂ ਹੁਣ ਇਹਨਾਂ ਨੇ ਕਿਸਾਨਾਂ ਤੇ ਅੱਖ ਰੱਖ ਲਈ।
ਹਾਂਜੀ।
ਇਹ ਸਰਕਾਰ ਜਿਹੜੀ ਹੈ ਕਿਸਾਨੀ ਨੂੰ ਉਜਾੜੇ ਦੇ ਰਾਹ ਤੇ ਤੋਰ ਰਹੀ ਹੈ। ਚੌਂਹਠ ਹਜ਼ਾਰ ਏਕੜ ਜ਼ਮੀਨ ਦੇ ਵਿੱਚ ਸਮਾਂ ਤਾਂ ਇਹਨਾਂ ਕੋਲ ਇੱਕ ਸਾਲ ਰਹਿ ਗਿਆ, ਉਹ 'ਚ ਕੀ ਇਹ ਪਲੈਨਿੰਗ ਕਰਨਗੇ, ਕੀ ਉੱਥੇ ਬਣਾਉਣਗੇ, ਕਿਹੋ ਜਿਹੀਆਂ ਕਲੋਨੀਆਂ ਕੱਟਣਗੇ।
ਹਾਂਜੀ।
ਇਹ ਚੌਂਹਠ ਹਜ਼ਾਰ ਏਕੜ ਜ਼ਮੀਨ ਕੋਈ ਥੋੜ੍ਹੀ ਜ਼ਮੀਨ ਨਹੀਂ ਹੁੰਦੀ।
ਹੂੰ।
ਪਹਿਲਾਂ ਤਾਂ ਸਾਡੀ ਕਿਸਾਨੀ ਦੀ ਜ਼ਮੀਨ ਵੱਡੇ ਵੱਡੇ ਰੋਡ ਨਿਕਲ ਗਏ, ਉੱਥੇ ਚਲੀ ਗਈ, ਔਰ ਹਰਿਆਣੇ ਦੇ ਲੋਕ, ਬਾਹਰਲੇ ਸਟੇਟਾਂ ਦੇ ਲੋਕ ਆ ਕੇ ਇੱਥੇ ਜ਼ਮੀਨਾਂ ਖਰੀਦ ਗਏ। ਅੱਜ ਦੀ ਜੋ ਸਥਿਤੀ ਆ ਕਿਸਾਨੀ ਦੀ, ਉਸ ਦਰਜੇ ਤੇ ਪਹੁੰਚ ਗਈ ਆ ਵੀ ਸਾਡਾ ਪੰਜਾਬ ਬਚ ਨਹੀਂ ਸਕਦਾ ਜੇ ਇਹਨਾਂ ਦੀ ਲੈਂਡ ਪੂਲਿੰਗ ਦੀ ਇਹ ਸਥਿਤੀ ਜਾਰੀ ਰਹੀ।
ਹੂੰ।
Shiromani akali Dal ਨੇ ਤਹੱਈਆ ਕੀਤਾ ਵੀ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। ਉਹਦੇ ਤਹਿਤ ਹੀ ਲੁਧਿਆਣੇ 'ਚ ਹੁਣ ਬਹੁਤ ਵੱਡਾ ਧਰਨਾ, ਰੋਸ ਧਰਨਾ ਲਾਇਆ ਗਿਆ ਸਾਡੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਪਰੀਮੋ ਸਰਦਾਰ sukhbir ਸਿੰਘ ਬਾਦਲ ਹੋਣਾਂ ਦੀ ਅਗਵਾਈ 'ਚ। ਔਰ ਲੋਕ ਸੜਕਾਂ ਤੇ ਆਉਣਗੇ। ਇਹੋ ਜਿਹੀ ਜਿਹੜੀ ਲੈਂਡ ਪੂਲਿੰਗ ਦੀ ਜਿਹੜੀ ਇਹਨਾਂ ਦੀ ਪਾਲਿਸੀ ਆ, ਉਹਨੂੰ ਲਾਗੂ ਨਹੀਂ ਹੋਣ ਦੇਣਗੇ। ਜੇ ਲਾਗੂ ਹੁੰਦੀ ਹੈ ਤਾਂ ਪੰਜਾਬ ਲੋਕ ਤਬਾਹੀ ਤੋਂ ਕੋਈ ਨਹੀਂ ਬਚਾ ਸਕਦਾ। ਔਰ ਲੋਕ ਵੀ ਸਮਝ ਰਹੇ ਨੇ, ਔਰ ਇਸ ਦਾ ਜਵਾਬ ਲੋਕ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਤੁਰਦਾ ਕਰਨਗੇ। ਔਰ ਸ਼੍ਰੋਮਣੀ